ਬਹੁਤ ਜ਼ਿਆਦਾ ਭੀੜ ਆ, ਪਰਚੀਆਂ ਕਢਵਾਉਣ ਪਰ ਖੜੇ ਆਪਾਂ ਇੱਥੇ ਤੇ ਦੇਖ ਸਕਦੇ ਆ, ਉਰੇ ਪਰਚੀ ਨਹੀਂ ਕੱਟ ਹੋ ਰਹੀ, ਕਾਫੀ ਜ਼ਿਆਦਾ ਟਾਈਮ ਲੱਗ ਰਿਹਾ। ਤੇ ਲੈ ਲੈ ਲੈ, ਅੱਜ ਤਾਂ ਪੂਰਾ ਡਾਕੂ ਬਣਿਆ ਹੋਇਆ ਡਾਕੂ। ਤੇ ਜਦ ਹੋਰਾਂ ਦੀਆਂ ਨਹੀਂ ਵੀਡੀਓ ਉੜਦੀਆਂ, ਹੋਰ ਕ੍ਰੀਏਟਰਾਂ ਦੀਆਂ, ਸਾਡਾ ਅਸੀਂ ਇਹੋ ਜਿਹਾ ਕਿਆ ਕਰਤਾ ਜਿਹੜੀ ਸਾਡੀ ਵੀਡੀਓ ਉੜ ਗਈ। ਹੋਰ ਕਿਆ, ਹੋਰ ਪਤਾ ਕਿਆ ਕਹਿੰਦਾ ਇਹ, ਕਹਿੰਦਾ ਵੀ ਢੋ ਪਰ ਪਏ ਆ, ਹਰਸ਼ ਚਲਾ ਰਿਹਾ ਤਾਂ ਤੈਨੂੰ ਮੈਂ ਕਹੀ ਗਿਆ ਵੀ ਹਰਸ਼ ਚਲਾਉਂਦਾ ਤਾ ਤੂੰ। ਹਾਂਜੀ ਗਾਇਸ, ਸਵੇਰ ਦਾ ਟਾਈਮ ਆ ਜੀ, 8 ਵਜੇ ਹੋਏ ਆ ਤੇ ਆਪਾਂ ਚੱਲਿਆ ਰੋਪੜ ਨੂੰ। Welcome back ਆ ਤੁਹਾਡਾ ਸਾਰਿਆਂ ਦਾ ਬਲੌਗ ਦੇ ਵਿੱਚ। ਤੇ ਠੀਕ ਆ, ਅਮਨ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਬਿਮਾਰ ਆ, ਤੇ ਉੱਥੇ ਨੂੰ ਚੱਲਿਆ ਮੈਂ, ਠੀਕ ਆ, ਉਹਦਾ ਸਮਾਨ ਵਗੈਰਾ ਲੈ ਕੇ। ਤੇ ਕੱਲ ਰਾਤ ਚਲੀ ਗਏ ਸੀਗੇ ਮਨੀ ਔਰ ਹਰਸ਼ ਦੋਨੇ ਜਾਣੇ, ਤੇ ਹੁਣ ਮੈਂ ਚੱਲਿਆ, ਫਿਰ ਉਹ ਘਰ ਨੂੰ ਆ ਜਾਊਂਗੇ, ਇਹਨਾਂ ਨੂੰ ਬਾਅਦ ਵਿੱਚ ਚਾਚੇ ਨਹੀਂ ਚਲੀ ਜਾਉਂਗੇ ਉੱਥੇ ਨੂੰ। ਤੇ
A few moments later.
ਦੱਸਦਾ ਤੈਨੂੰ ਰਸਤੇ ਹੈਗੇ ਇੱਧਰ ਸਾਰੇ ਲੱਭਣੇ ਪੈਂਦੇ ਆ, ਰਸਤੇ ਇੱਦਾਂ ਨਹੀਂ ਮਿਲਦੇ ਹੈਗੇ। ਆ ਜਾ ਆ ਜਾ, ਇੱਧਰ ਆ ਨਾਲੇ ਅਟੈਚ ਆ। ਹਾਂਜੀ ਗਾਇਸ, ਬਹੁਤ ਜ਼ਿਆਦਾ ਭੀੜ ਆ, ਪਰਚੀਆਂ ਕਢਵਾਉਣ ਪਰ ਖੜੇ ਆਪਾਂ ਇੱਥੇ ਤੇ ਦੇਖ ਸਕਦੇ ਆ, ਉਰੇ ਪਰਚੀ ਨਹੀਂ ਕੱਟ ਹੋ ਰਹੀ, ਕਾਫੀ ਜ਼ਿਆਦਾ ਟਾਈਮ ਲੱਗ ਰਿਹਾ। ਤੇ ਇੱਧਰ ਖੜਿਆ ਚਾਚਾ, ਇੱਧਰ ਖੜਾ, ਤੇ ਮੇਰੇ ਕੋਲ ਪਰਚੀਆਂ ਏ ਜਿਹੜੇ ਟੈਸਟ ਵਗੈਰਾ ਕਰਵਾਉਣੇ ਆ। ਦੇਖਦੇ ਕਿੰਨੇ ਕੁ ਟਾਈਮ ਤੱਕ ਨੰਬਰ ਆਉਂਦਾ ਆਪਣਾ। ਕਾਫੀ ਜ਼ਿਆਦਾ ਭੀੜ ਹੋਈ ਪਈ ਆ, ਨੰਬਰ ਹੀ ਨਹੀਂ ਆਣੇ ਚਾਹ ਰਿਹਾ। Hospital ਤੋਂ ਆਪਾਂ ਫ੍ਰੀ ਹੋ ਗਏ ਆ ਤੇ ਠੀਕ ਆ, ਟੈਸਟ ਵਗੈਰਾ ਕਰਵਾਤੇ ਅਮਨ ਦੇ ਮੈਂ। ਤੇ ਬਾਕੀ ਮੈਂ ਹੁਣ ਚੱਲਿਆ ਘਰ ਨੂੰ। ਤੇ ਠੀਕ ਆ, ਟਾਈਮ ਹੋ ਗਿਆ 1 ਵੱਜ ਗਿਆ। ਤੇ ਯਾਰ Hospital ਦੇ ਵਿੱਚ ਭੀੜੇ ਬਹੁਤ ਹੁੰਦੀ ਆ, ਇਹਦੇ ਕਰਕੇ ਟੈਸਟ ਵਗੈਰਾ ਕਰਵਾਉਣੇ ਥੋੜ੍ਹੇ ਜਿਹੇ ਕੁ ਮੁਸ਼ਕਲ ਹੋ ਜਾਂਦੇ ਆ। ਤੇ ਯਾਰ ਪਹਿਲਾਂ ਮੈਂ ਇੱਕ ਐਨਕ ਕੱਢ ਲਵਾਂ, ਮੈਂ ਐਨਕ ਭੁੱਲ ਗਿਆ ਕੱਢਣੀ। ਭੀੜੇ ਬਹੁਤ ਆ ਬਾਜ਼ਾਰ ਵਿੱਚ ਵੀ, ਗਰਮੀ ਬਹੁਤ ਜ਼ਿਆਦਾ ਹੈ। ਤੇ ਬਾਕੀ ਹੁਣ ਚੱਲੇ ਆਪਾਂ ਘਰ ਨੂੰ। ਤੇ ਠੀਕ ਆ, ਲੈ ਰਸਤੇ ਵਿੱਚ ਲੜਾਈ ਹੋ ਗਈ। ਬਹੁਤ ਪੰਗੇ ਪੈਂਦੇ ਆ ਇੱਥੇ ਬਾਜ਼ਾਰ ਦੇ ਵਿੱਚ। ਤੇ ਦੇਖਦੇ ਦੇਖਦੇ ਕਿਤੇ ਆਪਣਾ ਵੀ ਨਾ ਕੀ ਪੰਗਾ ਪੈ ਜਾਵੇ। ਕੱਢ ਲੈ ਯਾਰ ਬਾਬੇ, ਕਿਆ ਕਰੀਏ ਯਾਰ। ਹਾਂ, ਨਾ ਕੱਢ ਰਿਹਾ ਨਾ ਕੱਢਣ ਦੇ ਰਿਹਾ। ਮੈਂ ਕਿਹਾ ਕੋਈ ਫਰੂਟ ਵਗੈਰਾ ਹੀ ਲੈ ਚੱਲੀਏ ਘਰ ਨੂੰ, ਲੀਚੀ, ਅੰਬ ਨਹੀਂ ਬਾਈ।
20 minutes later.
ਹਾਂਜੀ ਗਾਇਸ, ਹਲੇ ਹੁਣੀ ਆਏ ਸੀਗੇ ਆਪਾਂ ਘਰਾਂ ਤੇ ਫੇਰ ਚੱਲੇ ਆ ਗਰੇਵਾਲ ਨੂੰ ਤੇ ਬਾਪੂ ਨੂੰ ਲੈਣ। ਤੇ ਸਕੂਟੀ ਮੇਰੇ ਕੋਲ ਸੀਗੀ ਨਾ ਸਵੇਰ ਦੀ ਅੱਜ, ਤੇ Hospital ਤੇ ਮੈਂ ਹੁਣੀ ਆਇਆ ਦਾ ਸਮਾਨ ਵਗੈਰਾ ਰੱਖਤਾ। ਜਦੀ ਬਾਪੂ ਦੀ ਕਾਲ ਆ ਗਈ, ਕਹਿੰਦੇ ਵੀ ਆ ਜਾਓ ਮਾੜਾ ਜਿਹਾ। ਮੈਂ ਕਿਹਾ ਚੱਲ ਚੱਲਦਾ, ਇੱਧਰ ਨੇ ਚੱਲਦੇ ਆ ਪਿੰਡ ਵਿੱਚ ਨੇ ਹੋ ਕੇ। ਤੇ ਹਾਂਜੀ ਗਾਇਸ, ਤੇ ਇੱਧਰ Devu ਨਹੀਂ ਲੱਗੇ ਹੋਇਆ ਖੇਤ ਵਾਹੁਣ। ਤੇ ਠੀਕ ਆ, ਮੈਂ ਕਿਹਾ ਚੱਲ ਇਹਨਾਂ ਕੋਲੇ ਵੀ ਗੇੜਾ ਮਾਰੇ ਆਂਦੇ ਆ। ਤੇ ਗਾਇਸ ਬਾਕੀ ਅੱਜ ਆਪਣੀ ਉੜ ਗਈ ਵੀਡੀਓ ਇੱਕ YouTube ਪਰ ਤੇ ਠੀਕ ਆ, ਜਿਹੜੀ ਅੰਸ਼ ਵੀ ਨਾਲ ਨਾਲ ਪਾਈ ਸੀਗੀ। ਹਲੇ ਮੈਂ ਵੈਸੇ ਰਿਵਿਊ ਦੇ ਵਿੱਚ ਪਾਈ ਹੋਈ ਆ, ਵੈਸੇ ਤਾਂ ਵਾਪਸ ਆ ਸਕਦੀ ਆ, ਹਲੇ 72 ਘੰਟੇ ਦੱਸਿਆ ਉਹਨਾਂ ਨੇ, 72 ਘੰਟੇ ਹਲੇ ਹੋਏ ਨਹੀਂ ਹੈਗੇ, ਰਿਵਿਊ ਪਾਇਆ ਹੋਇਆ, ਦੇਖਦੇ ਆ ਕਦ ਕੁ ਤੱਕ ਵਾਪਸ ਆਉਂਦੀ ਆ। ਤੇ ਇੱਧਰ ਜੋਤ ਖੜਾ ਹੈ, ਖੇਤ ਲੱਗੇ ਹੋਏ ਬਾਣ। ਜੋਤ ਸਿੰਘ ਬਣ ਗਏ ਹੁਣ ਉੱਤਮ ਕਿਸਾਨ। ਲੈ ਲੈ ਲੈ, ਅੱਜ ਦਾ ਪੂਰਾ ਡਾਕੂ ਬਣਿਆ ਹੋਇਆ ਡਾਕੂ।
ਆ ਜਾ ਉੱਪਰ ਨੂੰ ਬਣਾ ਲਾ।
ਮੈਂ ਅੱਜ ਤਾਂ ਮੈਂ ਮੜੇ ਜਾਣਾ
ਚੱਲਿਆ
ਗਰੇਵਾਲ ਨੂੰ ਚੱਲਿਆ,
ਹੈ।
ਬਣਾ ਲਈਏ ਫਿਰ ਉੱਪਰ
ਇਹਦੇ ਲੱਗਣੀ ਨਹੀਂ ਹੈਗੀ, ਤੇਰੇ ਲੱਗ ਜਾਣੀ ਫਿਰ ਝਾੜ ਝਾੜ ਜਾਣੀ, ਪੱਕੀ ਨਹੀਂ ਲੱਗਦੀ ਮਿੱਟੀ ਆ।
ਕਿਆ ਝੜ ਜਾਣੀ,
ਉਹ ਇੱਧਰ ਬਣਾ ਦੇ
ਕਿਤੇ ਨਹੀਂ ਲੱਗੀ ਜਾਣ ਦੇ ਮਿੱਟੀ ਨੂੰ, ਤੂੰ ਚੱਲ।
ਹੌਲੀ ਚਲਾਈ ਫਿਰ ਉਹ ਕੋਈ ਕਿਤੇ।
ਉਹ ਆਉਂਦੀ ਉਹ ਆ ਤੂੰ ਆਜੋ ਤਾਂ ਫੁੱਲ ਮਾਰਨੀ ਆ।
ਫਨੀਸ਼ ਉੱਤਮ ਕਿਸਾਨ।
ਬਣਾਣਾ ਹੈ। ਅੱਜ ਨਹੀਂ ਕਿ
ਤੈਨੂੰ ਤਾਂ ਹੀ ਫੋਨ ਕਰਿਆ ਤਾ, ਮੈਂ ਕਿਹਾ ਬਣਾ ਲਾ, ਤਾਂ ਹੀ ਫੋਨ ਕਰਿਆ ਤਾ।
ਹਾਂ ਹਾਂ, ਅੱਛਾ
ਉਹ ਫੋਨ ਨਹੀਂ ਆਵਾਜ਼ ਮਾਰੀ ਤਾਂ ਹੀ ਉਹ ਦੇਖ ਗਿਆ।
ਹਾਂ, ਮੈਂ ਵੀ Hospital ਤੇ ਹੀ ਆਇਆ ਏ, ਚਾਚੇ ਦੀ ਕੁੜੀ ਦਾਖਲ ਕਰਾਈ ਹੋਈ ਹੈ ਨਾ।
ਕਿਆ ਹੋਇਆ? ਅੱਛਾ, ਉਹ ਦਵਾਈ ਲੈਣ ਆਇਆ ਕੱਲ ਪਰਸੋਂ, ਕਿਆ ਹੋਇਆ ਉਹਨੂੰ?
ਹਾਂ ਅਮਨ, ਹਾਂ ਉਹਦੇ ਲੈਟਰਿੰਗਾਂ ਲੱਗੀਆਂ ਹੋਈਆਂ, ਹਟ ਨਹੀਂ ਰਹੀਆਂ, ਕਾਫੀ ਬਿਮਾਰ ਆ।
ਪੂਰੇ ਹੁਣ ਵੀ ਠੀਕ ਜੋ ਗਰਮੀ ਹੋ ਗਈ ਯਾਰ,
ਮੈਂ
ਹਾਂ 3-4 ਦਿਨ ਲੈ ਹੋਰ ਰੱਖਣਾ Hospital 'ਚ।
ਗਰਮੀ ਗਰਮੀ ਕਿੰਨੇ ਦਿਨ ਹੋਰ
3-4 ਦਿਨ ਹੋਰ।
ਗਰਮੀ ਬਹੁਤ
ਫਿਰ ਕੱਦੂ ਕਦ ਕਰਨਾ ਹੁਣ?
ਕੱਲੂ ਬਸ, ਕੱਲੂ ਪਾਣੀ ਛੱਡ ਦੇਣਾ, ਕੱਲੂ ਸ਼ਾਮ ਨੂੰ ਕੱਦੂ ਆ ਸ਼ਾਇਦ, ਕੱਲ ਸ਼ਾਮ ਨੂੰ ਛੱਡ ਦੇਣਾ।
ਚੱਲ ਫਿਰ ਮੈਨੂੰ ਦੱਸ ਦੀ। ਹਾਂ ਹਾਂ, ਕੱਲ੍ਹ ਨੂੰ ਕੱਦੂ ਮਾਰੀਏ ਫਿਰ ਆਪਾਂ।
ਅੱਛਾ, ਨਿਆਣੇ ਪਾਲਣੇ ਲੱਭੇ ਪਏ ਤੇ ਦੇਖੀ
ਹੋਰ ਕਿਆ ਆ, ਮੈਂ ਵੀ ਆਪਾਂ ਨੇ ਵੀ ਪਿੱਛੇ ਦੇਖੀ ਪਾਣਾ ਗਾ ਪੂਰਾ। ਹੋਰ ਕਿਆ
ਪਾਰ ਤਾਂ ਨਹੀਂ ਕਰਿਆ ਇਹ, ਪਾਰ ਵੀ ਜਾਣਾ ਸ਼ਾਮ ਨੂੰ, ਪਾਰ ਮਾੜਾ ਜਿਹਾ ਰਹਿ ਗਿਆ ਬਸ, ਤਾਂ ਹੀ ਲਿਬੜਿਆ ਪਿਆ ਇਹ।
ਹੈ। ਅੱਛਾ ਚੱਲੂਗੇ ਪਾਰ ਨੂੰ, ਫੋਨ ਕਰਦੀ ਮੈਨੂੰ, ਚੱਲੂਗੇ ਕੋਈ ਨਾ।
4 ਵਜੇ ਜਾਣਾ।
ਤੇਰੇ ਫੋਨ 'ਚ ਬਣਾਈ ਜਾਂਦੀ ਮੈਂ
ਫੋਨ ਤਾਂ ਗਈ ਸੀ ਬਸ।
ਹਾਂ ਇੱਧਰ ਦਾ ਐਕਸਪੀਰੀਅੰਸ ਆ ਗਿਆ।
ਹਾਂ,
ਨਹੀਂ ਨਾ ਸਹੀ, ਕਿਆ ਹੋ ਗਿਆ?
ਹੁੰਦੀ ਹੈ ਉਹ ਮੇਰੇ
ਹੈਂ,
ਇਹ ਕਹਿੰਦੇ ਚੱਕ ਹੋ ਗਏ।
ਕਿਆ ਚੱਕੇ ਆ
ਅੱਛਾ
ਉਹ ਖੁੰਝੇ ਫੜੇ ਵੜਦੇ ਨੇ ਨਾ ਹੁੰਦੇ।
ਹੁਣ ਵੀ ਵੀਰੇ Hospital ਨੂੰ ਚੱਲਾ ਦਾ
ਨਾ, ਮੈਂ ਮਾੜਾ ਬਾਪੂ ਨੂੰ ਲੈਣ ਚੱਲਿਆ ਤਾਂ ਗਰੇਵਾਲ ਤੇ,
ਆ ਦੇਖੀ ਉਦੋਂ ਕਿਹਾ ਫੋਟੋਆਂ ਸੈਂਡ ਕਰਦੇ, ਹੁਣ ਤੱਕ ਨਹੀਂ ਕਰੀ ਹੈਗੀ।
ਕਾਟ ਰੱਖਿਆ ਤਾ ਨਾ ਉੱਥੇ।
ਆਪਣੇ ਕੁੱਤਾ ਇੰਨਾ ਬੜਾ ਯਾਰ।
ਇਹ ਕਿਹਨਾਂ ਦਾ ਹੈ?
ਰਿਸ਼ਤੇਦਾਰਾਂ ਦਾ।
ਅੱਛਾ
ਚੰਡੀਗੜ੍ਹ ਤੋਂ ਆਇਆ ਹੋਇਆ।
ਅੱਛਾ, ਚੰਡੀਗੜ੍ਹ ਤੇ ਲਿਆਇਆ, ਤਾਂ ਹੀ ਗਿਆ ਉਦਣ ਬੱਸ 'ਚ, ਫਿਰ ਟਰੈਕਟਰ ਲੈ ਕੇ ਆਇਆ ਹੈਂ।
ਹਾਂ, ਇੱਕ ਰਾਤ ਦੇ 11 ਵਜੇ ਗਏ।
ਤੇ ਤੇਰੇ ਕੋਲੇ ਆ ਹੁਣ ਇਹ ਟਰੈਕਟਰ ਇਹ? ਚੱਲ ਫਿਰ ਤਾਂ ਠੀਕ ਆ।
ਜਦ ਤੱਕ ਹੁੰਦਾ ਜਦ ਤੱਕ ਮੇਰੇ ਕੋਲ ਆ।
ਆ ਜ਼ੋਰ ਵੱਜਦਾ ਨਾ ਟਰੈਕਟਰ ਦਾ।
ਹਾਂ, ਤਾਂ ਉਹੀ ਹੈ ਨਾ।
ਕਿੰਨਾ ਕੁ ਨਿਕਲਦਾ ਤੁਹਾਡਾ?
ਘਰੇ ਆ ਫਿਰ ਹੁਣ ਹੈਂ।
ਕੌਣ ਮੈਂ? ਹਾਂ, ਹੁਣ ਘਰਾਂ ਆ ਗਿਆ ਤਾਂ ਮੈਂ ਸਵੇਰੇ ਹੀ ਗਿਆ ਤਾਂ, ਸਵੇਰੇ ਚਲੀ ਗਿਆ ਤਾਂ 8 ਵਜੇ, ਟੈਸਟ ਟੁਸਟ ਕਰਵਾ ਕੇ ਫੇਰ ਆਇਆ ਹੁਣ।
ਕਿਆ ਕਹਿੰਦੇ, ਗਰਮੀ ਹੋਈ ਵੀ ਹੈ, ਇਨਫੈਕਸ਼ਨ ਵੀ ਹੋਣੀ ਆ।
ਗਰਮੀ ਆ ਲੀਵਰ ਵਿੱਚ ਇਨਫੈਕਸ਼ਨ ਵੀ ਆ, ਬਾਕੀ ਟੈਸਟ ਤਾਂ ਕਰ ਲਏ, ਹਲੇ ਅੱਧੇ ਹੋਣੇ ਆ ਨਾ, ਰਿਪੋਰਟਾਂ ਨਹੀਂ ਮਿਲੀਆਂ।
ਕੁੜੀਆਂ ਦਾ ਕੰਮ ਔਖਾ ਲੋਟ ਆਉਂਦਾ ਵਾਲਾ, ਬੰਦੇ ਜਿਹੜੇ ਰਿਕਵਰ ਛੇਤੀ ਕਰ ਲੈਂਦੇ ਆ।
ਹਾਂ, ਉਹੀ ਤਾਂ ਗੱਲ ਆ, ਬੰਦੇ ਰਿਕਵਰ ਜਲਦੀ ਕਰਦੇ, ਨਾਲੇ ਸਿਆਣਦਾ ਨਹੀਂ ਬੰਦੇ ਬਾਈ, ਸਿੱਧੀ ਜੀ ਗੱਲ ਆ।
ਹਾਂ,
ਚੱਲ ਫਿਰ ਰੋਕ, ਫਿਰ ਮੈਂ ਫਿਰ ਚੱਲਦਾ, ਮੈਨੂੰ ਫੋਨ ਕਰ ਲਈ ਜੇ ਜਾਣਾ ਹੋਇਆ, ਠੀਕ ਆ?
ਓਕੇ ਓਕੇ।
ਚੱਲੂਗਾ ਮੈਂ 4 ਕੁ ਵਜੇ ਤੇ ਚੱਲੂਗੇ, ਠੀਕ ਆ? ਹਾਂਜੀ ਗਾਇਸ, Devu ਤਾਂ ਲੱਗਿਆ ਹੋਇਆ ਖੇਤ ਵਾਹੁਣ ਤੇ ਬਾਕੀ ਪਾਰ ਵੀ ਬਾਣੇ ਆ ਤੇ ਠੀਕ ਆ। ਤੇ ਬਾਕੀ ਮੈਂ ਤਾਂ ਚੱਲਿਆ ਸੀਗਾ ਗਰੇਵਾਲ ਨੂੰ, ਮੈਂ ਕਿਹਾ ਚੱਲ ਗੇੜਾ ਮਾਰ ਕੇ ਆਉਂਦਾ Devu ਕੋਲ ਤੇ ਠੀਕ ਆ। ਫਿਰ ਚੱਲਦੇ ਆ, ਪਹਿਲਾਂ 4 ਕੁ ਵਜੇ ਚੱਲਾਂਗੇ Devu ਨਾਲ ਪਾਰ ਕੋਟਲੇ, ਕੋਟਲੇ ਹੀ ਜਾਣਾ।
ਦੱਸ ਦੇ।
ਤੇ ਗਾਇਸ ਚੱਲਿਆ ਕੋਟਲੇ, ਹਵਾ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਮੌਸਮ ਬਦਲਣ ਵਾਲਾ ਹੋ ਰਿਹਾ ਹੈ। ਤੇ ਠੀਕ ਆ, ਜੀਤੂ ਅੱਜ ਸਕੂਟੀ ਚਲਾਉਂਗਾ ਲਿਆ ਲੈ।
ਆਪ ਹੀ ਜਾਈ ਫਿਰ, ਮੈਂ ਨਹੀਂ ਜਾਣਾ, ਠੀਕ ਹੈ ਨਾ।
ਚੱਲ।
ਹਾਂਜੀ ਗਾਇਸ, ਮੌਸਮ ਕਾਫੀ ਵਧੀਆ ਹੋ ਗਿਆ, ਹਵਾ ਲੱਗ ਗਈ ਚੱਲਣ। ਤੇ ਮੈਂ ਜੀਤੂ ਚੱਲੇ ਆ ਕੋਟਲੇ, ਤੇ ਠੀਕ ਆ, ਥੋੜਾ ਬਹੁਤਾ ਸਮਾਨ ਲੈ ਕੇ ਆਉਣਾ ਹੈ।
ਤੀਜਾ ਗੇਅਰ ਵਾਲਾ ਫਟਾਫਟ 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 ਤੁਰ।
ਤੇ ਜੀਤੂ ਕਹਿ ਰਿਹਾ ਤੀਜਾ ਗੇਅਰ ਪਾ ਲਾ, ਮੈਂ ਦੂਜਾ ਹੀ ਪਾਇਆ। ਉਹ ਬੈਟਰੀ ਵੀ ਜ਼ਿਆਦਾ ਲੱਗਣੀ ਆ।
ਬੈਟਰੀ ਕਿੰਨੀ ਫਰਕ
ਹਾਂ, ਬੈਟਰੀ ਤਾਂ ਫੁੱਲ ਚਾਰਜ ਆਊਂ, ਉਹ ਐਸੀ ਗੱਲ ਕਰ ਰਿਹਾ ਮੈਂ।
ਫੇਰ?
ਚੱਲ ਕਿਤੇ ਐਮਰਜੈਂਸੀ ਜਾਣਾ ਪੈ ਜਾਂਦਾ, ਠੀਕ ਨਹੀਂ। ਤੇ ਗਾਇਸ ਅੱਜ ਆਪਣੀ ਇੱਕ ਵੀਡੀਓ YouTube ਉੱਪਰ ਤੇ ਰਿਮੂਵ ਹੋ ਗਈ ਆ, ਤੇ ਠੀਕ ਆ, ਤੇ ਰਿਕਵਰ ਨਹੀਂ ਹੋ ਰਹੀ ਉਹ, ਤੇ ਹੁਣ ਹੋਣੀ ਹੀ ਨਹੀਂ ਹੈਗੀ। ਸਹਿਜ ਵਾਲੀ ਸੀਗੀ ਯਾਰ, ਚੱਠੇ ਪਰ ਬੜੇ ਘੈਂਟ ਮਜ਼ੇ ਆਏ ਤੇ ਯਾਰ ਉਹ ਵਾਲਾ ਬਲੌਗ ਜੀਤੂ ਹੁਣ ਆਣਾ ਹੀ ਨਹੀਂ ਹੈਗਾ ਜ਼ਿੰਦਗੀ ਦੇ ਵਿੱਚ ਕਦੇ ਵੀ।
ਓਹੋ, ਗੈਲਰੀ ਮੈਂ ਫੋਟੋ ਵੀ
ਹਾਂ, ਮੇਰੇ ਕੋਲ ਵੀ ਨਹੀਂ ਹੈਗਾ ਯਾਰ, ਮੈਂ ਵੈਸੇ ਹੀ ਕੱਟਤਾ ਉਦਣ, ਮੇਰਾ ਦਿਮਾਗ ਨੂੰ ਪਤਾ ਨਹੀਂ ਕਿਆ ਹੋ ਗਿਆ। ਗੱਲ ਪਤਾ ਕਿਆ ਹੋਈ ਉਦਣ, ਮੈਨੂੰ ਐਦਾਂ ਤਾਂ ਮੈਂ ਕਿਹਾ ਚੱਲ ਵੀ ਮੇਰੇ ਬਲੌਗ ਅੱਗੇ ਹੀ ਚੱਲ ਰਹੇ ਆ, ਮੈਂ ਕਿਹਾ ਵੀ ਵੈਸੇ ਵੀ ਚੱਲ ਫੋਨ ਫੋਨ ਭਰ ਜਾਂਦਾ ਏ, ਤੇ ਕਿਉਂਕਿ 2-2 2.5-2.5 GB ਦਾ ਬਲੌਗ ਹੁੰਦਾ ਏ। ਤੇ ਇੱਕ ਵੈਸੇ ਮੈਨੂੰ ਐਂ ਵੀ ਤਾਂ ਮੈਂ ਕਿਹਾ ਵੀ ਚੱਲ ਹੁਣ ਕਿਹੜੇ ਮੈਂ ਵੀ ਕੋਈ ਐਦਾਂ ਦਾ ਕੰਮ ਕਰਦਾ ਵੀ ਜਿਹੜਾ ਕਮਿਊਨਿਟੀ ਦਾ ਉਹ ਹੋ ਜਾਊਗਾ, ਖਰਾਬ ਹੋ ਜਾਊਗਾ ਕੰਮ। ਤੇ ਗਲਤੀ ਮੇਰੀ ਹੋਆ ਬਾਈ, ਹੈ ਤਾਂ ਕੁਛ ਵੀ ਨਹੀਂ ਤਾਂ ਗਲਤ ਯਾਰ, ਨਿਆਣੇ ਬਣਾ ਰਹੇ ਤੇ ਨਹੀਂ ਮੇਰੇ ਨਾਲ ਆਹੀ ਕੰਮ ਹੋਇਆ ਏ।
सही बात है, क्या बोल रहे हैं अभी अभी वीडियो डाल
ਬੋਲਣਾ ਪੈਂਦਾ, ਲੈ ਬੋਲਣਾ ਹੀ ਪੈਂਦਾ, ਇਹ ਕਾਹਤੇ ਨਾ ਬੋਲੀਏ ਯਾਰ। ਜਦ ਹੋਰਾਂ ਦੀਆਂ ਨਹੀਂ ਵੀਡੀਓ ਉੜਦੀਆਂ, ਹੋਰ ਕ੍ਰੀਏਟਰਾਂ ਦੀਆਂ, ਸਾਡਾ ਅਸੀਂ ਇਹੋ ਜਿਹਾ ਕਿਆ ਕਰਤਾ ਜਿਹੜੀ ਸਾਡੀ ਵੀਡੀਓ ਉੜ ਗਈ।
है।
ਇਸ ਅੱਜ ਦਾ ਡੇ ਥੋੜ੍ਹਾ ਜਿਹਾ ਆਪਣਾ ਜ਼ਿਆਦਾ ਹੀ ਗਰਮੀ ਵਾਲਾ ਨਿਕਲਿਆ, ਤੇ ਅੱਜ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਠੀਕ ਆ, ਆਪਣੀ ਵੀਡੀਓ ਵੀ ਰਿਮੂਵ ਹੋ ਗਈ, ਤਾਂ ਕਰਕੇ ਥੋੜ੍ਹਾ ਜਿਹਾ ਇੱਕ ਬਸ ਦਿਮਾਗ ਜਿਹਾ ਵੀ ਘੁੰਮਿਆ ਹੋਇਆ ਵੀ ਵੀਡੀਓ ਕਾਹਤੇ ਰਿਮੂਵ ਹੋ ਗਈ, ਇਹੋ ਜਿਹਾ ਕਿਆ ਕਰਤਾ ਜਿਹੜਾ ਕਮਿਊਨਿਟੀ ਗਾਈਡਲਾਈਨ ਸਾਰਾ ਕੁਝ ਠੀਕ ਤਾਂ ਜਿਹੜੀ ਵੀਡੀਓ ਆਪਣੀ ਉੜੀ ਆ। ਤੇ ਠੀਕ ਆ, ਤੇ ਬਾਕੀ ਮੈਂ ਇੱਧਰ ਆ ਗਿਆ ਘੁੰਮਣ, ਤੇ ਮੈਂ ਕਿਹਾ ਚੱਲ ਮਾੜਾ ਜਿਹਾ ਘੁੰਮ ਕੇ ਆਉਂਦੇ ਆ। ਤੇ ਇੱਧਰ ਫਿਰਦੇ ਆ ਪਨੀਸ਼ ਨਾਈ, ਤੇ ਪਤਾ ਨਹੀਂ ਕਿਆ ਕਰਦੇ ਫਿਰਦੇ ਆ। ਹਾਂ, ਉਹ ਪ੍ਰੀਤ ਦੇ ਹੈੱਡਫੋਨ ਚੋਰੀ ਹੋ ਗਏ JBL ਵਾਲੇ ਘਰ ਤੇ ਹੀ।
ਹੁਣ
ਹਾਂ, ਪਤਾ ਨਹੀਂ ਕਿਹੜਾ ਨਿਆਣੀ ਲੈ ਗਿਆ ਕੋਈ ਚੱਕ ਕੇ।
ਹਰਸ਼ ਵੀਰੇ ਤਾਂ ਲਾਂਦਾ ਤਾ ਯਾਰ, ਹਰਸ਼ ਵੀਰੇ ਨੇ ਤਾਂ ਲਾਈ।
ਲਾ ਰਿਹਾ ਤਾਂ ਨਾ ਉਹ, ਮੈਂ ਇਹਨੂੰ ਕਿਹਾ ਬਾਈ ਮੰਨਦਾ ਹੀ ਨਹੀਂ ਹੈਗਾ।
ਹਾਂ
ਮੈਂ ਕਿਹਾ ਹਰਸ਼ ਨੇ ਲਾਏ ਹੋਣੇ, ਕਹਿੰਦਾ ਨਿਆਣੇ ਖੇਲਣ ਆਉਂਦੇ, ਕਹਿੰਦਾ ਉਹ ਚੱਕ ਲੈ ਗਏ। ਮੈਂ ਕਿਹਾ ਨਿਆਣੇ ਨਹੀਂ ਚੱਕਦੇ।
ਉਹ ਯਾਰ ਹਰਸ਼ ਵੀਰੇ ਨੇ ਲਾਏ ਵੇ ਤੇ JBL ਦੇ, JBL ਦੇ ਨੀਲੇ ਨੀਲੇ ਕਾਲੇ ਕਾਲੇ ਜਿਹੇ ਉਹਦੇ ਕੋਲ ਤੇ ਯਾਰ ਮੈਂ ਤੇ ਹਰਸ਼ ਵੀਰਾ ਇਕੱਠੇ ਫਿਲਮ ਦੇਖਦੇ ਤੇ ਅਸੀਂ।
ਹਾਂ, ਉਹੀ ਉਹੀ ਉਹੀ। ਹਾਂ, ਮੈਂ ਇਹਨੂੰ ਕਿਹਾ, ਇਹ ਮੰਨਦਾ ਹੀ ਨਹੀਂ। ਮੈਂ ਕਿਹਾ ਬਾਈ ਇਹਨੂੰ ਫੋਨ ਕਰ ਲਾ ਵੀ ਉਹਨੇ ਕਿਹੜੇ ਤੇਰੇ ਚੱਕੇ ਹੋਣਗੇ,
ਯਾਰ ਪਤਾ ਕਿੱਥੇ ਪਏ ਤੇ? ਉਹ ਯਾਰ ਪਤਾ ਕਿੱਥੇ ਪਏ ਤੇ? ਮੈਂ ਤੈਨੂੰ ਹੁਣ ਵੀ ਦੱਸ ਦਿੰਦਾ, ਜਿਹੜੀ ਉਹਨਾਂ ਦੀ ਟੋਏ ਸੀ ਨੀ ਉੱਥੇ ਪਏ ਤੇ।
ਉੱਥੇ ਹੀ ਪਏ ਹੋਣੇ, ਫਿਰ ਦੇਖ ਹੀ ਨਹੀਂ ਰਿਹਾ ਉਹ। ਹੋਰ ਨੀਤੀ ਕਿਆ ਹਾਲ ਆ?
ਠੀਕ ਹੈ।
ਛੁੱਟੀਆਂ ਖਤਮ ਹੋਣੇ ਵਾਲੀਆਂ।
ਉਹਨੂੰ ਥੋੜਾ
ਪਤਾ ਕਿਆ ਕਹਿੰਦਾ ਇਹ? ਕਹਿੰਦਾ ਵੀ ਢੋ ਪਰ ਪਏ ਆ, ਹਰਸ਼ ਚਲਾ ਰਿਹਾ ਤਾਂ। ਤੈਨੂੰ ਮੈਂ ਕਹੀ ਗਿਆ ਵੀ ਹਰਸ਼ ਚਲਾਉਂਦਾ ਤਾਂ, ਤੂੰ ਮੰਨੇ ਨਹੀਂ ਰਿਹਾ ਵੀ ਹਰਸ਼ ਚਲਾ ਰਿਹਾ ਤਾਂ ਹੈੱਡਫੋਨ।
ਹਰਸ਼ ਵੀਰੇ ਨੇ ਲਾਏ ਵੇ ਤੇ, ਕਰ ਲਾ ਫੋਨ ਕਰਕੇ ਦੇਖ ਲੈ, ਫੋਨ ਕਰਕੇ ਦੇਖ ਇੱਕ ਵਾਰ। JBL ਵਾਲੇ ਉਹ ਯਾਰ ਉਹਨੇ ਲਾਏ ਵੇ ਤੇ, ਮੈਂ ਤੇ ਹਰਸ਼ ਵੀਰੇ ਨੇ ਲਾਏ ਵੇ ਤੇ, ਪੁੱਛ ਲੈ ਚਾਹੇ ਉਨੋ ਯਾਰ ਬਸ ਮਿਲ ਗਏ।
ਬਸ।
ਹਟ ਜਾ ਓਏ, ਆ ਕੇ ਕਰਦਾ।
ਓਏ ਮੈਂ ਚੱਲਾਂ ਤੇਰੇ ਨਾਲ, ਚੱਲ ਆਇਆ।
A few inches later.
ਉਹਨੂੰ ਕਿਹਾ ਤਾਂ ਹੀ ਮਿਲ ਜਾਣੇ, ਲੈ ਹੁਣ ਕੰਨਾਂ 'ਚ ਫਸਾਈ ਫਿਰਦਾ ਟੂਟੀਆਂ। ਆਏ ਕਹਿ ਰਿਹਾ ਨਿਆਣੇ ਲੈ ਕੇ ਆਉਣੇ, ਕਹਿੰਦਾ ਖੇਲਣ ਉਹਦੇ।
ਮੈਨੂੰ ਯਾਰ ਹੋ ਗਿਆ ਤਾ
ਉਹ ਨਹੀਂ, ਨਿਆਣੇ ਇਦਾਂ ਨਹੀਂ ਕਰਦੇ ਚੋਰੀ।
ਪਤਾ ਮੈਨੂੰ।
ਨਿਆਣਿਆਂ ਨੂੰ ਪਤਾ ਨਹੀਂ ਵੀ ਘਰਦਿਆਂ ਨੇ ਛਿੱਤਰ ਕਿਵੇਂ ਫੇਰਨੇ ਇੰਨੀ ਮਹਿੰਗੀ ਚੀਜ਼ ਦੇਖ ਕੇ ਹੱਥ ਵਿੱਚ। ਫੇਰ
ਤੇਰੇ ਵਾਲੇ ਹੋਣਾ ਵੀਰੇ ਇਹ। ਕੁਛ ਨਹੀਂ, ਹਾਂ ਸੱਚੀ ਨੂੰ ਇਹ 'ਚ ਵਧੀਆ ਉਹ ਆਉਂਦਾ ਜੀ ਆਵਾਜ਼ ਜਿਹੜਾ ਰਿਮੋਟ।
ਇਹਦੀ ਆ ਪ੍ਰੀਤ ਦੇ ਆਉਂਦੇ ਆ ਨਾ ਡੋਲਬੀ ਐਟਮੋਸ ਵਿੱਚ, ਕਿਹਾ ਤਾਂ ਨਾ ਇਹਦੇ ਵਿੱਚ ਆਪਸ਼ਨ ਆ, ਤੈਨੂੰ ਦੱਸਿਆ ਦਾ, ਤੂੰ ਉਦਣ ਦਾ ਮੈਨੂੰ ਪੁੱਛ ਲੈਂਦਾ, ਤੈਨੂੰ ਦੱਸਿਆ ਮੈਂ ਦੇ ਲਾ ਵੀ ਕਿਆ ਹੈ।
ਹਾਂ।
ਮੈਂ ਕਿਹਾ ਮੀਂਹ ਪੈ ਰਿਹਾ ਏ ਥੋੜਾ ਥੋੜਾ, ਬੱਦਲ ਉੱਪਰ ਹੈ ਨਹੀਂ ਇੰਨੇ ਬੱਦਲ, ਮਾੜੇ ਜੇ ਕभी ਨਹੀਂ, ਥੋੜੇ ਥੋੜੇ ਜਿਹੇ ਜਿਹੇ ਤਾਂ ਵੈਸੇ ਵੀ ਹੁੰਦੇ ਆ। ਤੇ ਆਹ ਕਿਹੜੇ ਤਰੀਕੇ ਨਾਲ ਮੀਂਹ ਪੈਣ ਲੱਗ ਗਿਆ ਉਰੇ। ਚੱਲਿਆ ਦੁੱਧ ਲੈਣ? ਹੈਂ, 7:30 ਹੋ ਗਏ, ਚੱਲੀਏ।
ਚਲੋ ਗੱਡੀ
ਹਲੇ ਸੀਟ ਲਵਾਣੀ ਹੈ ਇੱਕ ਹੋਰ। ਉਹ ਇੰਨੀ ਕਾਹਲੀ ਕਿਆ ਤੀ ਤੁਹਾਨੂੰ? ਹੈਂ,
ਹਾਂ, ਮੇਰੀ ਵੀਡੀਓ ਕੈਂਸਲ ਕਰਾਤੀ, ਮੈਨੂੰ ਗੁੱਸਾ ਆ ਗਿਆ।
ਤੂੰ ਮਰ ਜਾ, ਸਬਰ ਸਬਰ ਕਰ ਲੋ। ਹੈਂ, ਮਾੜਾ ਮੋਟਾ ਬੰਦਾ ਸਬਰ ਕਰ ਲਵੇ।
ਮੈਨੂੰ ਪਤਾ ਕਿੰਨਾ ਗੁੱਸਾ ਆਇਆ। 71% ਹੋ ਗਈ ਸੀ, 71। ਉੱਪਰ ਤੋਂ ਉਹਨੇ ਫੋਨ ਨਹੀਂ ਦਿੱਤਾ। ਹੁਣ ਦੋ ਵੀਡੀਓ ਅਪਲੋਡ ਹੋਣੀ ਸੀ ਮੇਰੀ।
ਇੰਨੀ ਕਾਹਲੀ ਕਿਆ ਤੈਨੂੰ? ਉਦਣ ਵੀ ਤਾਂ ਲੈ ਕੇ ਗਏ ਤੇ ਅਸੀਂ, ਫੇਰ ਲੈ ਕੇ ਨਹੀਂ ਗਏ ਤੈਨੂੰ ਉਦਣ ਦੁੱਧ ਲੈਣ ਫੇਰ?
ਹੈ ਜੀ। ਵੀਰੇ ਮਾੜਾ ਜਿਹਾ ਭੇਜਤਾ ਤਾਂ ਫਿਰ ਘਰ ਦੇ ਕਰੇ।
ਮਾੜਾ ਮੋਟਾ ਤਾਂ ਚੱਲਦਾ ਹੁੰਦਾ, ਲੇਟ ਫੇਟ ਉੱਥੇ ਕਿਆ ਹੋ ਗਿਆ?
ਆਸ਼ੀਰਵਾਦ ਲੈ ਲਾ।
ਗੁੱਸਾ ਕਰ ਗਿਆ ਉਹਦਾ ਤਾਂ
ਚਲੋ ਜਾਓ ਹੁਣ ਘਰ ਨੂੰ।
ਅੱਧੀ ਉਹਨੇ ਵੀ ਕੈਂਸਲ ਕਰਾ।
ਜੇ ਸਾਡੇ ਨਾਲ ਰਹਿੰਦੇ ਸਕੂਟਰੀ 'ਤੇ ਜਾਂਦੇ। ਤੇ ਗਾਇਸ ਜੀਤੂ ਦਾ ਲੱਗਿਆ ਹੋਇਆ ਵਲੌਗ ਅਪਲੋਡ ਕਰਵਾਉਣ, ਤੇ ਠੀਕ ਆ, ਆਪਾਂ ਇੱਧਰ ਆਏ ਆ ਮਾੜੀ ਵਾਲੀ ਸਾਈਡ।
ਆ ਹੁਣ ਤੁਹਾਡਾ ਆਇਆ, ਹੁਣ ਆਇਆ ਤੁਹਾਡਾ।
ਹਾਂ ਆ ਗਿਆ, ਕਰ ਲਾ ਕਨੈਕਟ ਕਰ ਲਾ। ਤੇ ਗਾਇਸ ਹਵਾ ਬੜੀ ਘੈਂਟ ਹੀ ਚੱਲ ਰਹੀ ਆ ਤੇ ਅੱਜ ਮੌਸਮ ਵਧੀਆ ਹੋਇਆ ਤੇ ਠੀਕ ਆ, ਜੀਤੂ ਕਹਿ ਰਿਹਾ ਸੀਗਾ ਵੀ ਜਲਦੀ ਵੀਰੇ ਇੱਕ ਵਲੌਗ ਦਾ ਅਪਲੋਡ ਕਰ ਲਿਆ, ਵੀ ਦੂਜਾ ਵੀ ਕਰਵਾ ਦੇ। ਤੇ ਬਾਕੀ ਗਾਇਸ ਦੁੱਧ ਵਗੈਰਾ ਲੈ ਆਏ ਤੇ ਠੀਕ ਆ, ਤੇ ਥੋੜਾ ਜਿਹਾ ਅੱਜ ਜੀਤੂ ਕੁਝ ਜ਼ਿਆਦਾ ਹੀ ਸ਼ਰਾਰਤਾਂ ਕਰਨ ਲੱਗ ਗਿਆ ਅੱਜ, ਤੇ ਠੀਕ ਆ ਨਾ। ਤੇ ਬਾਕੀ ਗਾਇਸ ਫਿਰ ਮਿਲਦੇ ਕੱਲ੍ਹ ਅਗਲੇ ਵਲੌਗ ਦੇ ਵਿੱਚ। ਤੇ ਠੀਕ ਆ, ਵੀਡੀਓ ਵਧੀਆ ਲੱਗੀ ਵੀਡੀਓ ਜ਼ਰੂਰ ਲਾਈਕ ਕਰੋ ਤੇ ਚੈਨਲ ਜ਼ਰੂਰ subscribe ਕਰੋ। ਮਿਲਦੇ ਕੱਲ੍ਹ ਨੈਕਸਟ ਵਲੌਗ ਦੇ ਵਿੱਚ। Thanks for watching.